ਅੱਜ ਪੰਜਾਬ ਬੁਰਾ ਹਾਲ ਹੈ। ਪੰਜ ਲੱਖ ਕਰੋੜ ਕਰਜ਼ਾ ਚੜਾਤਾ ਇਹਨਾਂ ਨੇ। ਅਫਸਰਾਂ ਨੂੰ, ਨੌਕ ਸਰਕਾਰੀ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਤਨਖਾਹ ਮਿਲ ਨਹੀਂ ਰਹੀ, ਬਿਜਲੀ ਦੇ ਕੱਟ ਲੱਗਣ ਲੱਗੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਰਹਿ ਨਹੀਂ ਸਕਦੇ। ਫਿਰ ਕੇਜਰੀਵਾਲ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਕੀਮ ਬਣਾਈ ਕਿ ਅੰਮਾ ਆਪਾਂ ਕਿਵੇਂ ਡੇਢ ਸਾਲ 'ਚ ਪੈਸਾ ਇਕੱਠਾ ਕਰਨਾ ਹੈ। ਇਹਨਾਂ ਨੇ ਦਿੱਲੀ ਬਿਲਡਰਾਂ ਨਾਲ ਗੱਲ ਕੀਤੀ, ਬਿਲਡਰਾਂ ਦੀ ਮੀਟਿੰਗ ਸੱਦੀ ਕੇਜਰੀਵਾਲ ਨੇ ਤੇ ਉਹਨਾਂ ਨੇ ਕਿਹਾ, ਅਸੀਂ ਤੁਹਾਨੂੰ ਸਸਤੀ ਜ਼ਮੀਨ ਪੰਜਾਬ ਦੇ ਦਿੰਨੇ ਆ, ਸਾਨੂੰ ਦੱਸੋ ਕਿੰਨੇ ਪੈਸੇ ਦੇਵੋਗੇ। ਤਕਰੀਬਨ ਤੀਹ ਹਜ਼ਾਰ ਕਰੋੜ ਦਾ ਸੌਦਾ ਹੋ ਗਿਆ। ਬਿਲਡਰਾਂ ਨੂੰ ਇੱਥੇ ਬੁਲਾਇਆ ਗਿਆ, ਸਾਰੇ ਡੀਸੀ ਹੈ, ਉਹਨਾਂ ਨੂੰ ਕਿਹਾ ਆਪਣੇ ਆਪਣੇ ਸ਼ਹਿਰਾਂ ਵਿੱਚ ਬਿਲਡਰਾਂ ਨੂੰ ਘੁਮਾਓ, ਦਿਖਾਓ ਕਿਹੜੀ ਜ਼ਮੀਨ ਹੈ ਉਹਨਾਂ ਨੂੰ ਪਸੰਦ ਆਉਂਦੀ ਹੈ। ਉਹ ਬਿਲਡਰਾਂ ਨੇ ਤਕਰੀਬਨ ਦੋ ਮਹੀਨੇ ਲਾ ਕੇ ਡੀਸੀਆਂ ਨਾਲ ਜਾ ਕੇ, ਪਟਵਾਰੀਆਂ ਨਾਲ ਜਾ ਕੇ ਆਪਣੀ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਲਿਆ ਕਿ ਮੈਨੂੰ ਇਸ ਪਿੰਡ ਦੇ ਦਿਓ, ਮੈਨੂੰ ਐਸੇ ਦੇ ਦਿਓ, ਮੈਨੂੰ ਆਹ ਸੜਕ ਤੇ ਦੇ ਦਿਓ। ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਤੇ ਉਹੀ ਨੋਟੀਫਿਕੇਸ਼ਨ ਕਰਤੀ। ਇੱਕ ਹੋਰ ਪੰਗਾ ਪੈ ਗਿਆ। ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਲਵਾਂਗੇ, ਤੈਨੂੰ ਪੈਸੇ ਤਾਂ ਦੇਵਾਂਗੇ ਜੇ ਸਾਨੂੰ ਸਸਤੀ ਜ਼ਮੀਨ ਦਿੱਤੀ ਜਾਏ, ਕਿਉਂਕਿ ਜਿਹੜੀ ਪਾਲਿਸੀ ਸੀ ਲੈਂਡ ਦੀ ਐਕਵਾਇਰ ਕਰਨ ਦੀ, ਵੱਡੇ ਬਾਦਲ ਸਾਹਿਬ ਦੇ ਟਾਈਮ 'ਚ ਬਣੀ ਸੀ, ਉਹ ਜਿਹੜੀ ਪਾਲਿਸੀ ਸੀ, ਉਸ ਪਾਲਿਸੀ ਰਾਹੀਂ ਕਿਸਾਨ ਦੇ ਬਗੈਰ ਪੁੱਛੇ ਤੁਸੀਂ ਉਹਦੀ ਜ਼ਮੀਨ ਨਹੀਂ ਲੈ ਸਕਦੇ। ਕਿਸਾਨ ਨੇ ਜੇ ਕਹਿਤਾ ਮੇਰੀ ਜ਼ਮੀਨ ਲੈ ਲਓ, ਫਿਰ ਮਾਰਕੀਟ ਰੇਟ ਨਹੀਂ, ਮਾਰਕੀਟ ਰੇਟ ਜੋ ਹੋਊਗਾ ਉਹਨੂੰ ਚਾਰ ਸੌ ਪਰਸੈਂਟ ਨਾਲ ਵਧਾ ਕੇ ਦੇਣਾ ਪਊਗਾ। ਆਹ ਸਕੀਮ ਦੇਖ ਕੇ ਤਾਂ ਬਿਲਡਰ ਕਹਿੰਦੇ ਫਿਰ ਤਾਂ ਬਹੁਤ ਮਹਿੰਗੀ ਹੋ ਜੂਗੀ। ਫਿਰ ਇਹਨਾਂ ਨੇ ਚਲਾਕੀ ਕੀਤੀ। ਦੇਖੋ ਕਿੰਨੇ ਕਾਨੂੰਨਾਂ ਦੀ ਧੱਜੀਆਂ ਉਡਾਈਆਂ ਇਹਨਾਂ ਨੇ। ਜਿਹੜਾ ਕਾਨੂੰਨ ਬਣਿਆ ਉਹਦਾ ਜ਼ਿਕਰ ਹੀ ਨਹੀਂ ਕੀਤਾ। ਇੱਕ ਨਵੀਂ ਨੋਟੀਫਿਕੇਸ਼ਨ ਕੈਬਨਿਟ ਨੇ ਕੱਢਤੀ। ਕੋਈ ਤਕਰੀਬਨ ਚਾਲੀ ਸਾਲ ਪਹਿਲੇ ਕੋਈ ਪੁਰਾਣਾ ਕਾਨੂੰਨ ਸੀ, ਜਿਹੜਾ ਕਾਨੂੰਨ ਹੁਣ ਲਾਗੂ ਨਹੀਂ ਹੈ, ਉਹਦੇ ਦੋ ਸੈਕਸ਼ਨ ਕੱਢ ਲਏ। ਇੱਕ ਸੈਕਸ਼ਨ ਹੈ ਜਿੱਥੇ ਛਪੰਜਾ ਨੰਬਰ ਸੈਕਸ਼ਨ ਹੈ ਪੁਰਾਣਾ, ਚਾਲੀ ਪੰਜਾਹ ਸਾਲ ਪਹਿਲਾਂ, ਜਿੱਥੇ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਸੀ।
ਉਹ ਸੈਕਸ਼ਨ ਦੇ ਨਾਂ ਤੇ ਨੋਟੀਫਿਕੇਸ਼ਨ ਕੱਢਤੀ। ਇੱਕ ਉਹਦੇ ਨਾਲ ਦਾ ਸੈਕਸ਼ਨ ਹੈ ਜਿੱਥੇ ਲਿਖਿਆ ਸਰਕਾਰ ਜਿਹੜੀ ਜ਼ਮੀਨ ਖਰੀਦੂਗੀ, ਲਊਗੀ, ਐਕਵਾਇਰ ਕਰੂਗੀ, ਉਹ ਜਿਹਨੂੰ ਮਰਜ਼ੀ ਦੇ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਦੇ ਸਕਦੀ ਹੈ। ਦੇਖੋ ਕਿੱਡੇ ਵੱਡੇ ਠੱਗ ਹੈ, ਤੁਹਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਬਿਲਡਰਾਂ ਨੂੰ ਦੇਣ ਵਾਸਤੇ ਆਏ ਹੈ। ਆ ਤਾਂ ਹਲੇ ਤੁਸੀਂ ਐ ਨਾ ਸੋਚੋ ਕਿ ਪੈਂਹਠ ਹਜ਼ਾਰ ਏਕੜ ਹੈ, ਸਾਡਾ ਪਿੰਡ 'ਚ ਨਹੀਂ ਨਾ ਆਇਆ, ਸਾਡੀ ਬਚ ਗਈ। ਉਹ ਦੇਖ ਰਹੇ ਹੈ ਕਿ ਆ ਪੈਂਹਠ ਹਜ਼ਾਰ ਏਕੜ ਜ਼ਮੀਨ ਐਕਵਾਇਰ ਕਰਨ ਦੇ ਬਾਅਦ ਜੇ ਰੌਲਾ ਨਾ ਪਿਆ, ਇੱਕ ਲੱਖ ਏਕੜ ਹੋਰ ਐਕਵਾਇਰ ਕਰਨ ਲੱਗੇ ਆ। ਅਕਾਲੀ ਦਲ ਤੁਹਾਡਾ ਵਾਅਦਾ ਕਰਦਾ ਹੈ, ਇੱਕ ਇੰਚ ਨਹੀਂ ਜਾਣ ਦੇਵਾਂਗੇ, ਇੱਕ ਇੰਚ ਨਹੀਂ ਜਾਣ ਦੇਵਾਂਗੇ। ਕੁਛ ਵੀ ਕੁਰਬਾਨੀ ਕਰਨੀ ਪਏ। ਮੈਂ ਅਫਸਰਾਂ ਨੂੰ ਕਹਿਣਾ ਚਾਹਣਾ, ਚੀਫ ਸੈਕਟਰੀ ਨੂੰ, ਬਾਕੀ ਅਫਸਰ ਤਾਂ ਭੱਜ ਗਏ, ਕਹਿੰਦੇ ਅਸੀਂ ਐਡਾ ਵੱਡਾ ਪਾਪ ਨਹੀਂ ਕਰਦੇ, ਕੱਲਾ ਚੀਫ ਸੈਕਟਰੀ ਹੈ ਜਿਹਨੇ ਕਿਹਾ ਮੈਂ ਕਰੂੰਗਾ। ਤੁਸੀਂ ਦੇਖ ਲਓ ਹੋਰ ਕਾਨੂੰਨਾਂ ਦੀ ਕੀ ਧੱਜੀਆਂ ਉਡਾਈਆਂ। ਪਹਿਲੇ ਜਦੋਂ ਵੀ ਕੋਈ ਜ਼ਮੀਨ ਅਕਵਾਇਰ ਹੁੰਦੀ ਸੀ, ਭਾਵੇਂ ਰਾਜਪੁਰਾ ਦੇ ਕੇ ਥਰਮਲ ਪਲਾਂਟ ਦੀ ਜਾਂ ਕੋਈ ਸੜਕ ਵਾਸਤੇ ਜਾਂ ਕੋਈ ਯੂਨੀਵਰਸਿਟੀ ਵਾਸਤੇ, ਉਦੋਂ ਚੀਫ ਮਿਨਿਸਟਰ ਦੇ ਥੱਲੇ ਕਮੇਟੀ ਬਣਦੀ ਸੀ ਤੇ ਮਿਨਿਸਟਰ ਉਹਦੇ ਵਿੱਚ ਹੁੰਦੇ ਸੀ ਤੇ ਸਾਰੇ ਮਹਿਕਮਿਆਂ ਦੇ ਸੈਕਟਰੀ ਹੁੰਦੇ ਸੀ। ਇਹਨਾਂ ਨੇ ਸਾਰਾ ਕੁਝ ਖਤਮ ਕਰਕੇ ਚੀਫ ਸੈਕਟਰੀ ਦੀ ਕਮੇਟੀ ਬਣਾ ਦਿੱਤੀ, ਜਿਹਦੇ ਥੱਲੇ ਚਾਰ ਮੈਂਬਰ ਪਾਤੇ। ਤੇ ਚਾਰ ਕਿਹੜੇ ਆ? ਉਹ ਵੀ ਦਿੱਲੀੋਂ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਨਾਲ ਨਹੀਂ। ਇੱਕ ਹੈਗਾ ਅਨੁਰਾਗ ਕੁੰਡੂ, ਮੈਨੂੰ ਨਹੀਂ ਪਤਾ ਇਹਦਾ ਨਾਂ ਬੋਲਿਆ ਨਹੀਂ ਜਾਂਦਾ। ਇੱਕ ਹੈਗਾ ਸ਼ੌਕਤ ਰੋਏ, ਤੀਜਾ ਹੈਗਾ ਵੈਭਵ ਮਹੇਸ਼ਵਰੀ, ਚੌਥਾ ਹੈ ਸੀਮਾ ਬੰਸਲ। ਆਹ ਲੈਣਗੇ ਤੁਹਾਡੀ ਜ਼ਮੀਨਾਂ। ਆਹ ਕਮੇਟੀ ਦੇ ਹੈਡ ਆ ਜਿਹਨੂੰ ਪਤਾ ਨਹੀਂ, ਕਿਉਂਕਿ ਆਹ ਕੇਜਰੀਵਾਲ ਦੇ ਅੰਗੂਠਾ ਛਾਪ ਹੈ, ਖਾਸ ਹੈ। ਪੰਜਾਬੀਓ, ਆਪਣੀ ਜ਼ਮੀਰ ਕਿੱਧਰ ਗਈ ਯਾਰ? ਪੰਜਾਬ ਆਪਾਂ ਕਹਿੰਦੇ ਪੰਜਾਬੀਆਂ ਦਾ। ਆਪਾਂ ਕਹੇ ਆਪਾਂ ਤੁਸੀਂ ਅਰਦਾਸ ਕਰਦੇ ਰਾਜ ਕਰੇਗਾ ਖਾਲਸਾ, ਖਾਲਸਾ ਰਾਜ ਚਾਹੀਦਾ ਹੈ। ਤੁਹਾਡਾ ਰਾਜ ਕਿੱਧਰ ਗਿਆ? ਤੁਹਾਡਾ ਤਾਂ ਸਾਰਾ ਕੁਝ ਹੀ ਖੋਹ ਲਿਆ, ਕੱਲਿਆ ਨਹੀਂ। ਮੁੱਖ ਮੰਤਰੀ ਹੁਣ ਕੇਜਰੀਵਾਲ ਹੈ, ਭਗਵੰਤ ਮਾਨ ਤਾਂ ਇੱਕ ਡੁਪਲੀਕੇਟ ਰੱਖਿਆ ਨਾਲ ਫੋਟੋ ਖਿਚਾਉਣ ਵਾਸਤੇ। ਅੱਜ ਕੋਈ ਵੀ ਪ੍ਰੋਗਰਾਮ ਦੇਖੋ, ਜੇ ਗਲੀ ਵੀ ਬਣਾਉਣੀ ਹੋਏ, ਨੀਂਹ ਪੱਥਰ ਤੇ ਕੇਜਰੀਵਾਲ ਦਾ ਨਾਂ ਹੋਊਗਾ ਤੇ ਕੇਜਰੀਵਾਲ ਹੋਊਗਾ ਉੱਥੇ, ਕੱਲਿਆ ਨਹੀਂ। ਤੁਸੀਂ ਦੇਖ ਲਓ, ਐਮਪੀ ਰਾਜ ਸਭਾ ਬਣਾਏ ਚਾਰੇ ਐਮਪੀ ਦਿੱਲੀ ਦੇ, ਪੰਜਾਬ ਦਾ ਕੋਈ ਨਹੀਂ। ਸੰਦੀਪ ਪਾਠਕ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਬੰਦਾ ਹੈ, ਉਹਨੂੰ ਐਮਪੀ ਬਣਾਤਾ ਰਾਜ ਸਭਾ ਦਾ। ਵਿਕਰਮ ਸਾਹਨੀ ਨੂੰ ਦਿੱਲੀੋਂ ਬਣਾਤਾ, ਰਾਘਵ ਚੱਢੇ ਨੂੰ ਦਿੱਲੀੋਂ ਬਣਾਤਾ, ਤੇ ਦੂਜੇ ਜਿਹੜੇ ਬਣਾਏ ਆ। ਤੇ ਜਦੋਂ ਵੀ ਰਾਜ ਸਭਾ 'ਚ ਕੋਈ ਪੰਜਾਬ ਦੀ ਗੱਲ ਆਉਂਦੀ ਹੈ, ਆ ਚੁੱਪ ਕਰਕੇ ਬਹਿ ਜਾਂਦੇ ਆ।
ਆ ਜਿਹੜਾ ਦਿੱਲੀ ਦਾ ਡਿਪਟੀ ਸੀਐਮ ਹੈ ਸਿਸੋਡੀਆ ਤੇ ਜੈਨ ਦੋਨੋਂ ਹੀ ਚੰਡੀਗੜ੍ਹ ਆ ਕੇ ਬਹਿ ਗਏ ਆ। ਚੀਫ ਮਿਨਿਸਟਰ ਦੇ ਨਾਲ ਉਹਨਾਂ ਨੂੰ ਕੋਠੀਆਂ ਲੈ ਲਈਆਂ। ਚਾਰ ਮਹਿਕਮੇ ਸਿਸੋਡੀਆ ਦੇਖਦਾ ਤੇ ਚਾਰ ਮਹਿਕਮੇ ਜੈਨ ਦੇਖਦਾ। ਮੀਟਿੰਗਾਂ ਹੁਣ ਆਹ ਕਰਦੇ ਐ, ਆ ਵੀ ਕਾਨੂੰਨ ਦੀ ਧੱਜੀਆਂ ਉਡਾ ਰਹੇ ਐ, ਕਿਉਂਕਿ ਜਦੋਂ ਸਹੁੰ ਚੁੱਕਦੇ ਐ, ਜਦੋਂ ਕੋਈ ਮੁੱਖ ਮੰਤਰੀ ਦੀ ਸਹੁੰ ਚੁਕਾਈ ਜਾਂਦੀ ਹੈ, ਮੰਤਰੀ ਦੀ ਸਹੁੰ ਚੁਕਾਈ ਜਾਂਦੀ ਹੈ, ਸਹੁੰ 'ਚ ਕੀ ਕਿਹਾ ਜਾਂਦਾ ਹੈ ਕਿ ਤੁਸੀਂ ਜਿਹੜਾ ਕੁਝ ਕਰੋਗੇ, ਸੂਬੇ ਦਾ ਕੋਈ ਸਰਕਾਰ ਦਾ ਕਾਗਜ਼ ਤੇ ਸਾਈਨ ਕਰੋਗੇ, ਉਹ ਕੌਨਫੀਡੈਂਸ਼ੀਅਲ ਹੈ, ਕਿਸੇ ਨੂੰ ਦੱਸ ਨਹੀਂ ਸਕਦੇ। ਇੱਥੇ ਬਗੈਰ ਸਹੁੰ ਚੱਕੇ ਸਾਰੀਆਂ ਫਾਈਲਾਂ ਆਹ ਦੇਖ ਰਹੇ ਹੈ। ਕੱਲੀਆਂ ਨਹੀਂ, ਹਰ ਮਹਿਕਮੇ ਉੱਤੇ ਮੇਰੇ ਕੋਲੇ ਲਿਸਟ ਹੈ, ਹਰ ਮਹਿਕਮੇ ਵਿੱਚ ਦਿੱਲੀਓਂ ਬੰਦੇ ਲਾ ਦਿੱਤੇ ਹੈ। ਇੱਕ ਵੈਭਵ ਕੁਮਾਰ ਹੈ, ਮੈਂ ਨਾਂ ਲਿਖਿਆ, ਉਹ ਚੀਫ ਐਡਵਾਈਜ਼ਰ ਸੀ, ਉਹਨੂੰ ਵੀ ਇੱਥੇ ਇੰਚਾਰਜ ਬਣਾਤਾ ਸੀਐਮ ਹਾਊਸ ਦੇ ਵਿੱਚ। ਇੱਕ ਸ਼ਾਲਿਨੀ ਮਿੱਤਰਾ ਹੈ, ਜਿਹੜੀ ਜੈਨ ਦੀ ਪੀਏ ਸੀ, ਉਹਨੂੰ ਓਐਸਡੀ ਲਾਤਾ ਹੈਲਥ ਮਿਨਿਸਟਰ ਪੰਜਾਬ ਦੇ ਨਾਲ। ਇੱਕ ਅਰਵਿੰਦ ਮੋਦੀ ਹੈ, ਉਹ ਵੀ ਦਿੱਲੀ ਕੇਜਰੀਵਾਲ ਦੇ ਨਾਲ ਸੀ, ਫਾਈਨੈਂਸ਼ੀਅਲ ਐਡਵਾਈਜ਼ਰ ਲਾਤਾ। ਇੱਕ ਵਿਜੇ ਨਾਇਰ ਹੈ, ਉਹ ਵੀ ਦਿੱਲੀ ਦੇਖਦਾ ਸੀ, ਕੇਜਰੀਵਾਲ ਦੇ ਘਰੇ ਬਹਿੰਦਾ ਸੀ, ਉਹਨੂੰ ਸਾਰਾ ਸੀਐਮ ਹਾਊਸ ਦਾ ਸੰਭਾਲ ਦਿੱਤਾ। ਰੀਨਾ ਗੁਪਤਾ ਹੈ, ਕੋਈ ਦਿੱਲੀਓਂ ਇਹਦੀ ਸਾਥੀ, ਉਹਨੂੰ ਪੰਜਾਬ ਪੋਲੂਸ਼ਨ ਬੋਰਡ ਦਾ ਚੇਅਰਮੈਨ ਲਾਤਾ ਹੈ। ਇੱਕ ਦੀਪਕ ਚੌਹਾਨ ਹੈ ਯੂਪੀ ਤੋਂ, ਪੰਜਾਬ ਇੰਡਸਟਰੀਅਲ ਕਾਰਪੋਰੇਸ਼ਨ ਦਾ ਬਣਾਤਾ ਹੈ। ਇੱਕ ਰਕਾਇਸ਼ ਗੋਇਲ ਹੈ, ਉਹਨੂੰ ਰੇਰਾ ਦਾ ਚੇਅਰਮੈਨ ਲਾਤਾ ਹੈ। ਸਾਰੇ ਦਿੱਲੀਓਂ ਤੇ ਯੂਪੀ ਤੋਂ ਹੈ, ਤੇ ਜਿੰਨੀ ਪੀਆਰ ਟੀਮ ਸਾਰੀ ਬਾਹਰੋਂ ਹੈ। ਆ ਵਿਜੀਲੈਂਸ ਦਾ ਜਿਹੜਾ ਚੱਕਰ ਚੱਲ ਰਿਹਾ ਹੈ, ਆ ਪੰਜਾਬ ਵਿਜੀਲੈਂਸ ਵਾਲੇ ਅਫਸਰਾਂ ਨੂੰ ਕੁਛ ਨਹੀਂ ਪੁੱਛਦੇ। ਇੱਕ ਇਹਨਾਂ ਨੇ ਮਹੇਸ਼ ਪੂਰੀ ਲਿਆਂਦਾ, ਜਿਹੜਾ ਇਹਦਾ ਸਾਥੀ ਸੀ ਕੇਜਰੀਵਾਲ ਦਾ ਦਿੱਲੀ, ਉਹ ਸੀਬੀਆਈ ਤੋਂ ਰਿਟਾਇਰ ਹੋਇਆ, ਉਹਨੂੰ ਵਿਜੀਲੈਂਸ ਡਿਪਾਰਟਮੈਂਟ ਦੇ ਦਿੱਤਾ ਹੈ ਤੇ ਉਹਨੂੰ ਕਿਹਾ ਸਾਰਿਆਂ ਨੂੰ ਫੜ। ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਪਰਚਾ ਦਿੱਤਾ ਗਿਆ ਆ, ਮਹੇਸ਼ ਪੂਰੀ ਨੇ ਦਿੱਤਾ, ਉੱਥੇ ਬਹਿੰਦਾ, ਉਹ ਹੁਕਮ ਦਿੰਦਾ ਹੈ। ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ 'ਚ ਕੀ ਹੋ ਰਿਹਾ। ਅੱਜ ਮੀਂਹ ਨਾਲ ਆ ਦਰਿਆ।